ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਸਾਰੀ ਸ੍ਰਿਸ਼ਟੀ ਦਾ, ਪੌਣ ਦਾ, ਪਾਣੀ ਦਾ, ਹਵਾ ਦਾ, ਸਭ ਦਾ ਰਾਜਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਸੇ ਦੇ ਹੁਕਮ ਵਿੱਚ ਇਹ ਸਭ ਚੱਲਦੀਆਂ ਹਨ, ਕਿਉਂਕਿ ਪਰਮੇਸ਼ਵਰ ਦੇ ਪੈ ਵਿੱਚ ਹਨ। ਚਾਹੇ ਕੋਈ ਪੰਡਿਤ ਹੋਵੇ, ਸੂਰਮਾ ਹੋਵੇ, ਛਤਰਪਤੀ ਰਾਜਾ ਹੀ ਕਿਉਂ ਨਾ ਹੋਵੇ, ਕਿਸੇ ਦੀ ਵੀ ਉਸ ਦੀ ਦਰਗਾਹ ਵਿੱਚ ਨਹੀਂ ਚੱਲਦੀ। ਪਰ ਸਾਧ ਪੁਰਸ਼ ਜੋ ਸ਼ਕਤੀਆਂ ਦੇ ਮਾਲਕ ਹੁੰਦੇ ਨੇ, ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਹੁੰਦਾ ਹੈ, ਫਿਰ ਵੀ ਆਪਣੇ ਆਪ ਨੂੰ ਅਲੋਪ ਰੱਖਦੇ ਹਨ। ਐਸੇ ਮਹਾਪੁਰਸ਼ਾਂ ਦੀ ਇਸ ਦੁਨੀਆ ਅੰਦਰ ਅਤੇ ਦਰਗਾਹ ਅੰਦਰ ਵੀ ਚੱਲਦੀ ਹੈ। ਉਹਨਾਂ ਦੁਆਰਾ ਕੀਤੇ ਬਚਨਾਂ ਨੂੰ ਵਾਹਿਗੁਰੂ ਆਂਚ ਨਹੀਂ ਆਉਣ ਦਿੰਦਾ। ਜੇਕਰ ਉਹ ਬਚਨ ਕਰ ਦੇਣ ਤਾਂ ਮਰਿਆ ਹੋਇਆ ਵੀ ਜੀ ਉੱਠਦਾ ਹੈ। ਸਾਡੀ ਅੱਜ ਦੀ ਮੁਲਤਾਨ ਦੇ ਨਵਾਬ ਦੀ ਸਾਖੀ, ਜਿਸ ਦਾ ਲੜਕਾ ਮਰ ਗਿਆ ਅਤੇ ਉਸਨੇ ਸਾਰੇ ਕਾਜ਼ੀਆਂ ਨੂੰ ਫੜ ਲਿਆ ਕਿ ਇਸ ਨੂੰ ਜਿੰਦਾ ਕਰੋ। ਕੀ ਸੱਚਮੁੱਚ ਹੀ ਉਸ ਦਾ ਲੜਕਾ ਜਿੰਦਾ ਹੋਇਆ ਜਾਂ ਨਹੀਂ? ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਲਤਾਨ ਦੇ ਨਵਾਬ ਨੇ ਸਾਰੇ ਕਾਜ਼ੀਆਂ ਨੂੰ ਫੜ ਲਿਆ। ਕਹਿਣ ਲੱਗਿਆ, ਤੁਸੀਂ ਲੋਕਾਂ ਨੂੰ ਮੰਤਰ ਲਿਖ ਲਿਖ ਕੇ ਦੇਈ ਜਾਂਦੇ ਹੋ, ਮੇਰਾ ਪੁੱਤਰ ਬਿਮਾਰ ਹੈ, ਜਾਂ ਤਾਂ ਰਾਜੀ ਕਰ ਦਿਓ ਜਾਂ ਜਿਸ ਦਿਨ ਇਹ ਮਰ ਗਿਆ ਮੈਂ ਤੁਹਾਨੂੰ ਸਾਰਿਆਂ ਨੂੰ ਕਤਲ ਕਰ ਦੇਣਾ ਹੈ। ਕੋਈ ਕਾਨੂੰਨ ਤਾਂ ਹੁੰਦਾ ਹੀ ਨਹੀਂ ਸੀ ਉਸ ਸਮੇਂ। ਹਾਕਮ ਦੀ ਜ਼ੁਬਾਨ ਅਤੇ ਉਸ ਦੀ ਸੋਚ ਹੀ ਹੁਕਮ ਹੋਇਆ ਕਰਦੀ ਸੀ। ਸਾਰੇ ਕਾਜ਼ੀਆਂ ਨੂੰ ਚਿੰਤਾ ਹੋ ਗਈ। ਦਿਨ ਲੰਘਦੇ ਗਏ, ਅਖੀਰ ਉਹ ਦਿਨ ਵੀ ਆ ਗਿਆ ਜਦੋਂ ਪਤਾ ਲੱਗ ਗਿਆ ਕਿ ਰਾਜੇ ਦਾ ਲੜਕਾ ਅਖੀਰਲੇ ਸਾਹਾਂ ਤੇ ਹੈ। ਬੜਾ ਹੀ ਬੁਰਾ ਹੋਇਆ। ਨਵਾਬ ਆਇਆ ਅਤੇ ਕਹਿਣ ਲੱਗਾ ਕਿ ਬੱਚੇ ਦੀ ਹਾਲਤ ਬੜੀ ਵਿਗੜ ਗਈ ਹੈ, ਜਾਂ ਤਾਂ ਜਿਉਂਦਿਆਂ ਕਰੋ, ਨਹੀਂ ਤਾਂ ਮੈਂ ਤੁਹਾਨੂੰ ਮਾਰ ਦੇਣਾ ਹੈ, ਸਭ ਨੂੰ ਉਸ ਦੇ ਨਾਲ ਹੀ ਕਤਲ ਕਰ ਦੇਣਾ ਹੈ। ਇਹ ਸੁਣ ਸਾਰੇ ਕਾਜ਼ੀ ਕਹਿਣ ਲੱਗੇ ਕਿ ਸਾਡੇ ਨਾਲ ਤਾਂ ਇੱਕ ਸਾਧ ਬਾਹਰ ਰਹਿ ਗਿਆ ਹੈ, ਉਸ ਨੂੰ ਲੈ ਆਓ। ਰਾਜੇ ਨੇ ਕਿਹਾ, ਉਸ ਦਾ ਨਾਂ ਕੀ ਹੈ? ਕਹਿਣ ਲੱਗਾ, ਉਸ ਦਾ ਨਾਮ ਸਮਸ਼ਤਬਰੇਜ ਹੈ, ਜੋ ਕਿ ਇੱਕ ਸੂਫੀ ਪੀਰ ਹੈ, ਜੋ ਕਿ ਮਹੱਲਾ ਖਾਮੋਸ਼ਾ ਕਬਰਸਤਾਨ ਵਿੱਚ ਰਹਿੰਦਾ ਹੈ, ਜਿੱਥੇ ਕੋਈ ਬੋਲਦਾ ਨਾ ਹੋਵੇ, ਕਿਉਂਕਿ ਸਾਧੂ ਇਕਾਂਤ ਪਸੰਦ ਕਰਦੇ ਹਨ ਆਪਣੇ ਪਿਆਰੇ ਨਾਲ ਜੁੜੇ ਰਹਿਣ ਵਾਸਤੇ। ਰਾਜੇ ਦੇ ਸਿਪਾਹੀਆਂ ਨੇ ਉਸੇ ਵੇਲੇ ਉਸ ਨੂੰ ਫੜ ਲਿਆਂਦਾ ਅਤੇ ਜਦੋਂ ਸਾਧੂ ਨੇ ਕਿਹਾ ਕਿ ਮੈਨੂੰ ਕਿਉਂ ਫੜਿਆ ਹੈ, ਤਾਂ ਰਾਜੇ ਨੇ ਉਸ ਨੂੰ ਵੀ ਕਿਹਾ ਕਿ ਜਾਂ ਤਾਂ ਮੇਰਾ ਲੜਕਾ ਜਿਉਂਦਾ ਕਰ ਦੇ, ਰਾਜੀ ਕਰ ਦੇ, ਜੇਕਰ ਇਹ ਮਰ ਗਿਆ ਤਾਂ ਤੈਨੂੰ ਵੀ ਨਾਲ ਹੀ ਮਾਰ ਦਿਆਂਗਾ। ਉਹ ਸਾਧੂ ਕਹਿਣ ਲੱਗਾ, ਇਹ ਤਾਂ ਬੜੀ ਵਧੀਆ ਗੱਲ ਹੈ, ਸਾਧੂ ਤਾਂ ਪਹਿਲੇ ਹੀ ਮਰੇ ਹੋਏ ਹੁੰਦੇ ਹਨ, ਕੌਣ ਕਹਿੰਦਾ ਹੈ ਸਾਧੂ ਜਿਉਂਦਾ ਹੈ? ਉਹ ਤਾਂ ਪਹਿਲੇ ਹੀ ਇੱਕ ਠੀਕਰਾ ਹੁੰਦੇ ਹਨ ਅਤੇ ਲੋਚਦੇ ਹਨ ਕਦੋਂ ਫੁੱਟੇ। ਸਾਧੂ ਕਹਿਣ ਲੱਗਾ, ਇਸ ਤੋਂ ਵਧੀਆ ਕੋਈ ਗੱਲ ਹੀ ਨਹੀਂ ਹੋ ਸਕਦੀ। ਪਰ ਬਾਕੀ ਸਾਰੇ ਕਾਜ਼ੀ ਰੋਣ ਪਿੱਟਣ ਲੱਗ ਗਏ ਕਿ ਅਸੀਂ ਤਾਂ ਕਬੀਲਦਾਰ ਹਾਂ, ਤੈਨੂੰ ਤਾਂ ਰੋਣ ਵਾਲਾ ਕੋਈ ਨਹੀਂ, ਸਾਡੇ ਤਾਂ ਬਾਲ ਬੱਚੇ ਨੇ, ਵਹੁਟੀਆਂ ਹਨ, ਰੁੱਲ ਜਾਣਗੀਆਂ, ਪਰਿਵਾਰ ਰੁੱਲ ਜਾਏਗਾ। ਤਾਂ ਉਹ ਸਮਸ਼ਤਬਰੇਜ ਸਾਧ ਕਹਿਣ ਲੱਗਾ, ਕਿ ਇਸ ਨੂੰ ਤਾਂ ਮੈਂ ਠੀਕ ਕਰ ਦੇਵਾਂਗਾ, ਪਰ ਫਤਵਾ ਤੁਹਾਨੂੰ ਲਾ ਦੇਣਾ ਹੈ, ਕਿਉਂਕਿ ਦਰਵੇਸ਼ਾਂ ਦੀ ਗਤੀ ਦਾ ਪਤਾ ਨਹੀਂ ਹੁੰਦਾ। ਤੁਸੀਂ ਤਾਂ ਅੰਨੇ ਹੋ ਸ਼ਰਾਂ ਦੇ, ਅੰਨੇ ਨੂੰ ਕੀ ਪਤਾ ਦਰਵੇਸ਼ ਕਿੱਥੇ ਰਹਿੰਦੇ ਹਨ। ਸਾਰੇ ਕਾਜੀ ਕਹਿਣ ਲੱਗੇ, ਨਹੀਂ ਮਹਾਰਾਜ, ਅਸੀਂ ਤਾਂ ਆਪ ਦੇ ਦਾਸ ਹਾਂ, ਅਸੀਂ ਪੂਰੀ ਜ਼ਿੰਦਗੀ ਆਪ ਨੂੰ ਯਾਦ ਕਰਾਂਗੇ, ਸਾਡੇ ਪਰਿਵਾਰ ਤੇ ਕਿਰਪਾ ਕਰੋ, ਸਾਡੇ ਨਾਲ ਸਾਡੇ ਪਰਿਵਾਰ ਰੁਲ ਜਾਣੇ ਹਨ। ਪਰ ਉਹ ਸਾਧੂ ਨਾ ਮੰਨਿਆ। ਦੂਸਰੇ ਦਿਨ ਦੀ ਸਵੇਰ ਹੁੰਦਿਆਂ ਹੀ ਸ਼ਹਿਜ਼ਾਦਾ ਮਰ ਗਿਆ। ਰਾਜੇ ਨੇ ਆਪਣੇ ਮ੍ਰਿਤਕ ਲੜਕੇ ਨੂੰ ਉਸ ਜੇਲ੍ਹ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ, ਜਿੱਥੇ ਸਾਰੇ ਕਾਜੀ ਅਤੇ ਉਹ ਸਾਧ ਵੀ ਬੰਦ ਸੀ। ਕਹਿਣ ਲੱਗਿਆ, ਜਾਂ ਤਾਂ ਜਿਉਂਦਾ ਕਰ ਦਿਓ, ਨਹੀਂ ਤਾਂ ਫਿਰ ਤਿਆਰ ਹੋ ਜਾਓ। ਸਾਰੇ ਕਾਜੀ ਉਸ ਸਾਧੂ ਦੇ ਚਰਨੀ ਪੈਂਦੇ ਹਨ, ਹੇ ਮਹਾਰਾਜ, ਕਿਰਪਾ ਕਰੋ। ਉਹ ਸਾਧੂ ਬਾਹਰ ਆਇਆ ਅਤੇ ਕਹਿਣ ਲੱਗਾ, ਹੇ ਨਵਾਬ, ਜੇਕਰ ਇਹ ਜਿਉਂਦਾ ਹੋ ਗਿਆ ਤਾਂ ਤੂੰ ਮੇਰੇ ਖਿਲਾਫ ਹੋ ਜਾਣਾ ਹੈ। ਮਹਾਰਾਜਾ ਕਹਿਣ ਲੱਗਾ, ਮੈਂ ਕਿਵੇਂ ਖਿਲਾਫ ਹੋ ਜਾਵਾਂਗਾ? ਇੱਕ ਤਾਂ ਤੂੰ ਮੇਰਾ ਲੜਕਾ ਜਿਉਂਦਾ ਕਰੇਂਗਾ ਅਤੇ ਦੂਸਰਾ ਇਸ ਅਹਿਸਾਨ ਨੂੰ ਭੁੱਲ ਕੇ ਮੈਂ ਤੇਰੇ ਖਿਲਾਫ ਕਿਵੇਂ ਹੋ ਜਾਵਾਂਗਾ? ਸਾਰਿਆਂ ਦੇ ਬਾਰ-ਬਾਰ ਕਹਿਣ ਤੇ ਸਾਧੂ ਨੇ ਉਸ ਮ੍ਰਿਤਕ ਲੜਕੇ ਦੇ ਆਲੇ-ਦੁਆਲੇ ਘੁੰਮਣਾ ਸ਼ੁਰੂ ਕਰ ਦਿੱਤਾ। ਸਾਰੇ ਹੀ ਸੋਚ ਰਹੇ ਹਨ ਕਿ ਇਹ ਕੋਈ ਮੰਤਰ ਮਾਰੇਗਾ ਅਤੇ ਲੜਕਾ ਜਿਉਂਦਾ ਕਰ ਦੇਵੇਗਾ। ਸਾਰੇ ਮਨਾਂ ਵਿੱਚ ਅੱਲਾ ਕੋਲ ਦੁਆ ਕਰਦੇ ਹਨ ਕਿ ਇਹ ਜਿਉਂਦਾ ਹੋਵੇ ਅਤੇ ਸਾਡਾ ਖਹਿੜਾ ਛੁੱਟ ਜਾਵੇ। ਜੇਕਰ ਇਹ ਜਿਉਂਦਾ ਨਾ ਹੋਇਆ ਤਾਂ ਇਸ ਦੇ ਨਾਲ ਅਸੀਂ ਵੀ ਸਾਰੇ ਮਰ ਜਾਵਾਂਗੇ। ਉਹ ਸਾਧੂ ਉਸ ਦੇ ਆਲੇ ਦੁਆਲੇ ਫਿਰਦਾ ਪਿਆ ਸੀ। ਕਹਿਣ ਲੱਗਾ, ਓ ਲੜਕੇ, ਖੁਦਾ ਕੇ ਹੁਕਮ ਸੇ ਉੱਠ ਖੜਾ ਹੋ। ਸਾਰੇ ਸੋਚਣ ਲੱਗੇ ਕਿ ਉੱਠ ਖੜਾ ਹੋਏਗਾ, ਪਰ ਲੜਕਾ ਤਾਂ ਉੱਠਿਆ ਹੀ ਨਹੀਂ, ਟਸ ਤੋਂ ਮਸ ਨਾ ਹੋਇਆ। ਸਾਧੂ ਫੇਰ ਘੁੰਮ ਕੇ ਆਇਆ ਅਤੇ ਕਹਿਣ ਲੱਗਾ, ਓ ਲੜਕੇ, ਖੁਦਾ ਕੇ ਹੁਕਮ ਸੇ ਅਭੀ ਤੱਕ ਨਹੀਂ ਉਠੇ, ਉੱਠ ਖੜਾ ਹੋ। ਫੇਰ ਨਹੀਂ ਉੱਠਿਆ। ਤੀਸਰੀ ਵਾਰ ਫੇਰ ਉਹੀ ਕਹਾ, ਓ ਲੜਕੇ, ਦੋ ਬਾਰ ਆਪਕੋ ਪਹਿਲੇ ਕਹਾ ਹੈ, ਖੁਦਾ ਕੇ ਹੁਕਮ ਸੇ ਉੱਠ ਖੜਾ ਹੋ। ਲੜਕਾ ਫੇਰ ਨਾ ਉੱਠਿਆ। ਵਜ਼ੀਰ ਕਹਿਣ ਲੱਗੇ, ਨਵਾਬ ਸਾਹਿਬ, ਇਹ ਤਾਂ ਖੁਦਾ ਦੇ ਹੁਕਮ ਨਾਲ ਉੱਠਦਾ ਹੀ ਨਹੀਂ। ਰਾਜਾ ਨੀਵੀਂ ਪਾਈ ਬੈਠਾ ਹੈ ਅਤੇ ਸਾਧ ਨੂੰ ਕਹਿੰਦਾ ਹੈ, ਹੇ ਸਾਧ, ਕੁਛ ਕਰ। ਸਾਧ ਕਹਿਣ ਲੱਗਾ, ਜੇਕਰ ਇਹ ਖੁਦਾ ਦੇ ਹੁਕਮ ਨਾਲ ਨਹੀਂ ਉੱਠਦਾ ਤਾਂ ਫਕਰਾਂ ਦੇ ਹੁਕਮ ਨਾਲ ਉੱਠ ਜਾਏਗਾ। ਕਰ ਦਈਏ ਹੁਕਮ? ਰਾਜੇ ਨੇ ਕਿਹਾ, ਹਾਂ, ਹੁਕਮ ਕਰ ਦਿਓ। ਤਾਂ ਉਸ ਫਕਰ ਸਾਧ ਨੇ ਹੁਕਮ ਕੀਤਾ, ਓ ਲੜਕੇ, ਦਰਵੇਸ਼ ਕੇ ਹੁਕਮ ਸੇ ਉੱਠ ਖੜਾ ਹੋ। ਉਸੇ ਵੇਲੇ ਲੜਕਾ ਉੱਠ ਕੇ ਬੈਠ ਗਿਆ। ਸਾਰੇ ਪਾਸੇ ਖੁਸ਼ੀਆਂ ਹੋ ਗਈਆਂ। ਕਾਜੀ ਘਰਾਂ ਨੂੰ ਚਲ ਗਏ। ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਜਲਾਂ ਦੇ ਵਿੱਚ, ਥਲਾਂ ਦੇ ਵਿੱਚ, ਹਰ ਥਾਂ ਦੇ ਵਿੱਚ ਵਾਹਿਗੁਰੂ ਹੈ। ਸੰਤਾਂ ਦੀ ਬਣੀ ਹੁੰਦੀ ਹੈ ਵਾਹਿਗੁਰੂ ਦੇ ਨਾਲ। ਇੱਕ ਵਾਰ ਰੱਬ ਦੇ ਨਾਲ ਬਣ ਜਾਵੇ, ਫਿਰ ਉਹ ਨਿਰਦਾਵੇ ਰਹਿੰਦੇ ਹਨ। ਕਬੀਰ ਦਾਵੈ ਦਾਜਨ ਹੋਤ ਹੈ, ਨਿਰਦਾਵੈ ਰਹੈ ਨਿਸੰਕ। ਜੋ ਜਨ ਨਿਰਦਾਵੈ ਰਹੈ, ਸੋ ਗਨੈ ਇੰਦਰ ਸੋ ਰੰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।